ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ? ਲਓ ਵੀਰ ਜੀ, ਆਪਣਾ ਲੈਂਟਰ ਪੈਂਦਾ ਰਿਹਾ ਤਾਂ ਆਪਾਂ ਕਬੂਤਰਾਂ ਕਬੂਤਰਾਂ ਦਾ ਖਹਿੜਾ ਛੱਡਿਆ ਸੀ। ਅੱਜ ਆਪਾਂ ਵੀ ਕੋਠੇ ਚੜ੍ਹੇ ਹਾਂ ਤੇ ਲਓ ਦਾਣੇ ਪਾਉਣ ਗਿਆ ਹੁਣ ਤੇ ਕਬੂਤਰ ਫੜਿਆ ਤਾਂ ਕਰੋ ਹਾਂ ਇਹਦਾ ਸ਼ੌਂਕ। ਕਰੋ ਚਿਹਰੇ ਦਾ, ਅੱਖ ਦਾ ਸ਼ੌਕ ਕਰੋ ਜੀ, ਪੱਲੇ ਦਾ ਵੀ ਕਰੋ, ਦੂਜੇ ਪੱਲੇ ਦਾ ਵੀ ਕਰੋ, ਦੁੰਬ ਦਾ, ਪੰਜਿਆਂ ਦਾ, ਚਿਹਰੇ ਮੋਹਰੇ ਦਾ ਵੀ ਕਰੋ ਸ਼ੌਕ। ਆਹ ਇਹਨੂੰ ਰੰਗ ਲੱਗੇ ਫਿੱਕੇ ਜਿਹੇ।
ਪਾਣੀ ਥੋੜਾ ਪਾਉਣਾ ਹੁੰਦਾ। ਪਾਉਣਾ ਹੀ ਨਾ।
ਲਓ ਵੀ ਮਿੱਤਰੋ, ਆਪਣਾ ਇੰਨਾ ਲੈਂਟਰ ਪੈ ਗਿਆ ਤੇ ਹੁਣ ਆਪਾਂ ਕਬੂਤਰਾਂ ਦੇ ਲਾ ਦੇਣੇ ਢੇਰ ਫੜ ਫੜ ਕੇ। ਅੱਸੂ ਦੀ ਆਪਾਂ ਕਰਤੀ ਸ਼ੁਰੂਆਤ, ਅੱਜ ਫੜਿਆ ਇੱਕ ਕਬੂਤਰ। ਅੱਗੇ ਚਲੋ ਆਉਂਦੇ ਸੀ, ਆਪਾਂ ਫੜੀ ਦੇ ਨੇ, ਆਪਣੇ ਕੰਮ ਕਾਰ ਲੱਗੇ ਰਹੇ। ਆਪਣਾ ਲੈਂਟਰ ਪੈ ਗਿਆ ਹੁਣ ਤੇ ਬਸ ਲੈਂਟਰ ਖੋਲ੍ਹਣ ਵਾਲਾ ਸੋਮਵਾਰ ਤੱਕ। ਫਿਰ ਤੁਹਾਨੂੰ ਕਬੂਤਰ ਫੜਿਆ ਕਰਾਂਗੇ ਤੇ ਨਾਲੇ ਕਰਿਆ ਕਰਾਂਗੇ ਤੁਹਾਨੂੰ ਸ਼ੌਂਕ। ਅਸੀਂ ਦੀ ਉਹ ਜਿੱਥੋਂ ਤੱਕ ਪੌੜੀ ਲੱਗੀ ਹੈ ਤੱਕ ਆਪਾਂ ਇੱਥੇ ਤੱਕ ਲੈਂਟਰ ਵਧਾ ਤਾ, ਕਬੂਤਰਾਂ ਨੂੰ ਵੀ ਹੋ ਗਿਆ ਸੁੱਖ। ਤਾਂ ਇਹ ਹੋ ਗਈ ਵੱਡੀ। ਹੁਣ ਆਪਾਂ ਇੱਥੇ ਬਣਾ ਦੇਣਾ ਆ ਖੁੱਡਾ ਦੇ ਨਾਲ ਰੱਖ ਦੇਣਾ ਉੱਤੇ ਜਾਲਾ, ਖੁੱਲ੍ਹੇ ਤੁਰਿਆ ਫਿਰਿਆ ਕਰਨ।